ਸਤਿਕਾਰਯੋਗ ਦੋਸਤੋ, ਅੱਜ ਗੱਲ ਆਪਾਂ ਕਰਾਂਗੇ ਗੁਲਾਮੀ ਤੇ ਆਜ਼ਾਦੀ ਦੀ। ਗੁਲਾਮੀ ਤੇ ਆਜ਼ਾਦੀ ਦੋ ਸ਼ਬਦ ਨੇ, ਦੇਖਣ ਦੇ ਵਿੱਚ ਇੱਕੋ ਜਿੰਨਾ ਭਾਰ ਹੈ, ਇੱਕੋ ਜਿੰਨੇ ਅੱਖਰ ਲੱਗਦੇ ਆ, ਪਰ ਇਹ ਵਿਰੋਧੀ ਸ਼ਬਦ ਨੇ ਤੇ ਵਿਰੋਧੀ ਵਿਚਾਰਧਾਰਾ ਦੀ ਪ੍ਰਤੀਨਿਧਤਾ ਕਰਦੇ ਹੈ। ਜਿਹੜਾ ਬੰਦਾ ਆਜ਼ਾਦ ਹੁੰਦਾ ਹੈ ਉਹ ਗੁਲਾਮ ਨਹੀਂ ਹੁੰਦਾ, ਤੇ ਜਿਹੜਾ ਗੁਲਾਮ ਹੁੰਦਾ ਉਹ ਆਜ਼ਾਦ ਨਹੀਂ ਹੁੰਦਾ, ਉਲਟ ਹੈ, ਜਾਣੀ ਵਿਰੋਧੀ ਹੈ। ਤਾਂ ਗੁਲਾਮ ਸ਼ਬਦ ਹੈ ਜਿਹੜਾ ਇੱਕ ਐਸਾ ਸ਼ਬਦ ਹੈ ਕਿ ਇਹ ਐਸੇ ਬੰਦੇ ਦੀ ਸ਼ਕਲ ਸਾਡੇ ਸਾਹਮਣੇ ਪੇਸ਼ ਕਰਦਾ ਹੈ, ਐਸੇ ਪਸ਼ੂ ਦੀ ਸ਼ਕਲ ਸਾਹਮਣੇ ਪੇਸ਼ ਕਰਦਾ ਹੈ ਕਿ ਜਿਹਨੂੰ ਸਿਰ ਸੁੱਟ ਕੇ ਜਿਉਣ ਦੀ ਆਦਤ ਹੋਵੇ, ਕਿ ਉਹਨੇ ਨੀਵੀਂ ਪਾ ਕੇ ਸਿਰ ਸੁੱਟ ਕੇ ਤੁਰੇ ਜਾਣਾ ਹੁੰਦਾ ਜ਼ਿੰਦਗੀ ਦੇ ਵਿੱਚ। ਤੇ ਸਾਡੇ ਇੱਕ ਕਵੀ ਨੇ ਲਿਖਿਆ ਹੈ ਕਿ ਮੁਰਦਾ ਏ ਤਾਂ ਸੀਸ ਝੁਕਾ ਕੇ ਤੁਰਿਆ ਚੱਲ, ਜ਼ਿੰਦਾ ਏ ਤਾਂ ਜਿਉਂਦਾ ਏ ਤਾਂ ਜਿੰਦਾਬਾਦ ਜ਼ਰੂਰੀ ਹੈ। ਜੇ ਜਿੰਦਾ ਤਾਂ ਜਿੰਦਾਬਾਦ ਬੋਲ, ਲੜ, ਸੰਘਰਸ਼ ਕਰ। ਪਰ ਜਿਹੜਾ ਗੁਲਾਮ ਹੁੰਦਾ ਨਾ, ਗੁਲਾਮ ਜਿਵੇਂ ਬਲਦ ਹੁੰਦਾ, ਮਨੁੱਖ ਨੇ ਬਲਦਾਂ ਨੂੰ ਗੁਲਾਮ ਬਣਾ ਲਿਆ, ਉਹਨਾਂ ਨੂੰ ਕੀ ਕਰਦਾ, ਨੱਥ ਪਾਉਂਦਾ, ਉਹਦੇ ਉਹਦੇ ਇੱਥੇ ਧੌਣ ਦੇ ਉੱਤੇ ਪੰਜਾਲੀ ਰੱਖਦਾ ਹੈ, ਗੱਡੇ ਦਾ ਜੂਲਾ ਰੱਖਦਾ ਹੈ, ਤੇ ਉਹਨੂੰ ਫਿਰ ਜੂਲੇ ਥੱਲੇ ਉਹਦੇ ਕੰਨਾ ਪੈ ਜਾਂਦਾ, ਆਦਤ ਪੈ ਜਾਂਦੀ ਹੈ ਕੰਨਾ ਪੈਣਾ। ਇੱਥੇ ਕੰਨਾ, ਇੱਥੇ ਧੌਣ ਦੇ ਉੱਤੇ ਇੱਕ ਨਿਸ਼ਾਨ ਪੈ ਜਾਂਦਾ, ਉਹਨੂੰ ਕੰਨਾ ਕਹਿੰਦੇ ਨੇ ਬਲਦ ਦਾ। ਤਾਂ ਜਦੋਂ ਕੰਨਾ ਪੈ ਜਾਂਦਾ, ਆਦਤ ਪੈ ਜਾਂਦੀ ਹੈ, ਤਾਂ ਫਿਰ ਉਹ ਸਿਰ ਸੁੱਟ ਕੇ ਉਹਨੂੰ ਕੋਹਲੂ ਜੋੜ ਦਿਓ। ਕੋਹਲੂ ਦਾ ਬੈਲ ਮਸ਼ਹੂਰ ਹੈ ਮੁਹਾਵਰਾ ਕਿ ਉਹ ਗੇੜੇ ਕੱਢੀ ਜਾਂਦਾ ਚੁੱਪ ਕਰਕੇ, ਤੇ ਕੋਹਲੂ ਦਾ ਬੈਲ ਲਗਾਤਾਰ ਤੁਰਿਆ ਜਾਂਦਾ ਹੈ, ਤੇਲ ਕੱਢਦਾ ਰਹਿੰਦਾ ਹੈ, ਹਲ ਵਾਹੁੰਦਾ ਰਹਿੰਦਾ ਹੈ, ਗੱਡੀ ਖਿੱਚਦਾ ਰਹਿੰਦਾ ਹੈ, ਨੀਵੀਂ ਪਾ ਕੇ ਤੁਰਿਆ ਰਹਿੰਦਾ ਹੈ, ਕਿਉਂਕਿ ਉਹ ਗੁਲਾਮ। ਤੇ ਉਹਨੂੰ ਤੁਸੀਂ ਜੇ ਕਿਤੇ ਉਹ ਰੱਸੇ ਨੂੰ ਉਹਦੇ ਨੂੰ ਭਾਵੇਂ ਕਿਤੇ ਮਾੜੀ ਮੋਟੀ ਇੱਟ ਨਾਲ ਹੀ ਬੰਨ੍ਹਦੇ ਹੋ ਨਾ ਕਿਤੇ, ਉਹ ਇੱਟ ਦੇ ਆਸਰੇ ਵੀ ਉੱਥੇ ਖੜਾ ਰਹੂ, ਉਹਨੂੰ ਪਤਾ ਲੱਗ ਜਾਂਦਾ ਹੈ ਕਿ ਮੈਂ ਬੰਨ੍ਹਿਆ ਹੋਇਆ ਤੇ ਮੈਂ ਗੁਲਾਮ ਹਾਂ। ਗੁਲਾਮੀ ਉਹਦੇ ਇੱਥੇ ਦਿਮਾਗ ਦੇ ਵਿੱਚ ਆ ਚੁੱਕੀ ਹੁੰਦੀ ਹੈ। ਇਸੇ ਤਰ੍ਹਾਂ ਘੋੜਾ, ਘੋੜਾ ਵੀ ਲਗਾਮ ਪਾ ਕੇ ਬੰਦੇ ਨੇ ਲਾਦੂ ਕੱਢਿਆ ਹੋਇਆ, ਉਹਦੇ ਉੱਤੇ ਸਵਾਰੀ ਕਰਨੀ, ਲਗਾਮ ਪਾਉਣੀ, ਗੁਲਾਮ ਬਣਾਇਆ ਹੋਇਆ। ਉਹਦੀ ਲਗਾਮ ਨੂੰ ਤੁਸੀਂ ਕਿਤੇ ਮਾੜੀ ਜਿਹੀ ਕਿਤੇ ਭਾਵੇਂ ਨਿੱਕੇ ਬੱਚੇ ਨੂੰ, ਪੰਜ ਸਾਲ ਦੇ ਬੱਚੇ ਨੂੰ ਲਗਾਮ ਫੜਾ ਦਿਓ, ਉੱਥੇ ਹੀ ਖੜਾ ਰਹੂਗਾ। ਪਲਾਸਟਿਕ ਦੀ ਕੁਰਸੀ ਨਾਲ ਬੰਨ੍ਹ ਦਿਓ, ਉਹ ਬਿਲਕੁਲ ਨਹੀਂ ਉਹਨੂੰ ਖਿੱਚੂਗਾ, ਕਿਉਂਕਿ ਉਹਨੂੰ ਪਤਾ ਹੈ ਉਹਦੇ ਮਨ 'ਚ ਗੁਲਾਮੀ ਘਰ ਕਰ ਚੁੱਕੀ ਹੈ ਤੇ ਉਹ ਬਿਲਕੁਲ ਆਜ਼ਾਦ ਹੋਣ ਦੀ ਕੋਸ਼ਿਸ਼ ਹੀ ਨਹੀਂ ਕਰਦਾ, ਤੁਰਨ ਦੀ ਕਿਸੇ ਪਾਸੇ ਕੋਸ਼ਿਸ਼ ਨਹੀਂ ਕਰਦਾ। ਤੇ ਇਸ ਤਰ੍ਹਾਂ ਜਿਹੜੀ ਇਹ ਗੁਲਾਮੀ ਹੁੰਦੀ ਹੈ ਨਾ, ਇਹ ਬੰਦੇ ਨੂੰ ਭੁਲਾ ਦਿੰਦੀ ਹੈ। ਉਹ ਬੰਦਾ ਭੁੱਲ ਜਾਂਦਾ ਕਿ ਮੇਰੀ ਸ਼ਕਤੀ ਕੀ ਹੈ, ਘੋੜਾ ਭੁੱਲ ਜਾਂਦਾ ਕਿ ਮੇਰੀ ਸ਼ਕਤੀ ਕੀ ਹੈ, ਬਲਦ ਭੁੱਲ ਜਾਂਦਾ ਮੇਰੀ ਸ਼ਕਤੀ ਕੀ ਹੈ। ਇਹਦੇ ਨਾਲ ਮੈਂ ਮਿਲਦੀ ਜੁਲਦੀ ਤੁਹਾਨੂੰ ਇੱਕ ਛੋਟੀ ਜਿਹੀ ਇੱਕ ਕਹਾਣੀ ਹੈ, ਇੱਕ ਪ੍ਰੇਰਕ ਪ੍ਰਸੰਗ ਹੈ, ਜਿਹੜੀ ਤੁਹਾਨੂੰ ਬਹੁਤ ਵੱਡਾ ਸੁਨੇਹਾ ਦੇਗੀ ਕਿ ਗੁਲਾਮੀ ਕੀ ਚੀਜ਼ ਹੁੰਦੀ ਹੈ ਤੇ ਆਜ਼ਾਦੀ ਕਿਵੇਂ, ਅਸੀਂ ਕਿਵੇਂ ਆਪਦੀ ਤਾਕਤ ਭੁੱਲ ਚੁੱਕੇ ਆਂਗੇ। ਜਿਹੜੇ ਆਮ ਲੋਕ ਹੈ, ਸਾਨੂੰ ਆਪਣੀ ਸ਼ਕਤੀ ਦਾ ਹੀ ਨਹੀਂ ਪਤਾ ਹੈ। ਤੇ ਜੇ ਸਾਨੂੰ ਸਾਡੀ ਸ਼ਕਤੀ ਦਾ ਪਤਾ ਲੱਗ ਜਾਏ ਤਾਂ ਜੇ ਅਸੀਂ ਇਕੱਠੇ ਹੋ ਕੇ ਬੜਕ ਮਾਰ ਦਈਏ ਨਾ, ਤੇ ਫੇਰ ਬਈ ਵੱਡੇ ਵੱਡੇ ਧੌਲਰ ਹੈ ਜਿਹੜੇ ਉਹ ਕੰਬਣ ਲੱਗ ਜਾਂਦੇ ਹੁੰਦੇ ਨੇ। ਤੇ ਮੈਂ ਉਹ ਕਹਾਣੀ ਸੁਣਾਉਣੀ ਚਾਹੁੰਦਾ ਤੁਹਾਨੂੰ ਜਿਹੜੀ ਦੱਸਦੀ ਹੈ ਕਿ ਗੁਲਾਮੀ ਕੀ ਹੁੰਦੀ ਹੈਗੀ। ਕਹਿੰਦੇ ਇੱਕ ਧੋਬੀ ਸੀਗਾ। ਧੋਬੀ ਹੈ ਜਿਹੜਾ, ਉਹ ਸਾਰੇ ਪਿੰਡ ਦੇ, ਸਾਰੇ ਸ਼ਹਿਰ ਦੇ ਕੱਪੜੇ ਧੋਂਦਾ ਹੁੰਦਾ ਸੀ। ਉਹ ਮੈਲੇ ਕੱਪੜਿਆਂ ਦੀ ਪੰਡ ਬੰਨ੍ਹ ਕੇ ਆਪਦੇ ਸਿਰ ਦੇ ਉੱਤੇ ਰੱਖ ਕੇ ਸ਼ਹਿਰ ਤੋਂ ਬਾਹਰ ਕਿਤੇ ਦੂਰ ਜਾ ਕੇ ਕਿਸੇ ਦਰਿਆ ਦੇ ਉੱਤੇ ਜਾਂ ਪਾਣੀ ਦਾ ਜਿਹੜਾ ਪੌਂਡ ਸੀਗਾ, ਜਿੱਥੇ ਛੱਪੜ ਜਿਹਨੂੰ ਅਸੀਂ ਕਹਿੰਦੇ ਹਾਂ, ਪਾਣੀ ਸਟੋਰ ਕੀਤਾ ਜਾਂਦਾ ਸੀ, ਉੱਥੇ ਜਾ ਕੇ ਉਹਨੇ ਕੱਪੜੇ ਧੋਣੇ ਹਰ ਰੋਜ਼। ਉਹ ਕੱਪੜੇ ਧੋਂਦਾ, ਕੱਪੜੇ ਸੁੱਕਣੇ ਪਾਉਂਦਾ। ਜਦੋਂ ਕੱਪੜੇ ਸੁੱਕ ਜਾਂਦੇ, ਫਿਰ ਉਹਨਾਂ ਦੀ ਤਹਿ ਮਾਰ ਕੇ ਪੰਡ ਬਣਾ ਕੇ ਸਿਰ 'ਤੇ ਰੱਖ ਕੇ ਉਹ ਵਾਪਸ ਸ਼ਹਿਰ ਲੈ ਆਉਂਦਾ। ਹਰ ਰੋਜ਼ ਉਹਦਾ ਇਹੀ ਸਿਲਸਿਲਾ ਚੱਲਦਾ ਸੀਗਾ। ਤਾਂ ਇੱਕ ਦਿਨ ਕੀ ਹੋਇਆ ਕਿ ਜਿਹੜਾ ਉਹ ਦਰਿਆ ਸੀ, ਜਿਹੜਾ ਪਾਣੀ ਵਾਲਾ ਪੌਂਡ ਸੀ, ਉਹਦੇ ਪਰਲੇ ਪਾਸੇ ਜੰਗਲ ਸੀ ਬਹੁਤ ਵੱਡਾ। ਜੰਗਲ ਦੇ ਵਿੱਚੋਂ ਕੀ ਹੋਇਆ, ਜੰਗਲ ਦੇ ਵਿੱਚ ਜੰਗਲੀ ਜਾਨਵਰ ਤਾਂ ਰਹਿੰਦੇ ਹੀ ਹੈ, ਤੇ ਜੰਗਲ ਦੇ ਵਿੱਚੋਂ ਕੀ ਹੋਇਆ, ਇੱਕ ਦਿਨ ਬਿੱਲੀ ਦੇ ਬਲੂੰਗੜੇ ਵਰਗਾ ਬੱਚਾ, ਜਿਹੜਾ ਅਸਲ 'ਚ ਸ਼ੇਰ ਦਾ ਬੱਚਾ ਸੀ, ਉਹ ਕਿਤੇ ਬਾਹਰ ਆ ਗਿਆ ਤੇ ਉਸ ਧੋਬੀ ਨੂੰ ਮਿਲ ਗਿਆ। ਧੋਬੀ ਨੇ ਉਹਨੂੰ ਧੋਬੀ ਨੂੰ ਉਹ ਚੰਗਾ ਲੱਗਿਆ ਤੇ ਧੋਬੀ ਨੇ ਉਹ ਸ਼ੇਰ ਦਾ ਬੱਚਾ ਚੁੱਕ ਲਿਆ, ਘਰੇ ਲੈ ਆਇਆ ਤੇ ਉਹਦਾ ਪਾਲਣ ਪੋਸ਼ਣ ਸ਼ੁਰੂ ਕਰਤਾ। ਪਾਲਣ ਪੋਸ਼ਣ ਉਹਨੂੰ ਜਿਹੜਾ ਦੁੱਧ ਪਿਆਉਣਾ ਸ਼ੁਰੂ ਕੀਤਾ ਕਿੱਥੋਂ, ਕਿ ਉਹਦੇ ਘਰ ਦੇ ਵਿੱਚ ਇੱਕ ਬੱਕਰੀ ਰੱਖੀ ਹੋਈ ਸੀ, ਇੱਕ ਭੇਡ ਰੱਖੀ ਹੋਈ ਸੀ, ਦੋਹਾਂ ਨੂੰ ਦੁੱਧ ਆਉਂਦਾ ਸੀਗਾ ਤੇ ਉਹਨੇ ਕਦੇ ਭੇਡ ਦਾ ਦੁੱਧ ਚੁੰਘਾ ਦੇਣਾ, ਉਹਦੇ ਮੂੰਹ ਦੇ ਵਿੱਚ ਉਹਦਾ ਥਣ ਦੇ ਦੇਣਾ, ਕਦੇ ਬੱਕਰੀ ਦਾ। ਤੇ ਉਹ ਜਿਹੜਾ ਸ਼ੇਰ ਦਾ ਬੱਚਾ ਸੀ, ਉਹ ਭੇਡ ਦਾ ਦੁੱਧ ਪੀ ਕੇ, ਬੱਕਰੀ ਦਾ ਦੁੱਧ ਪੀ ਕੇ ਹੌਲੀ ਹੌਲੀ ਵੱਡਾ ਹੁੰਦਾ ਰਿਹਾ। ਤੇ ਨਾਲ ਜਿਹੜੇ ਫਿਰ ਭੇਡ ਦੇ ਬੱਚੇ ਸੀ ਲੇਲੇ, ਬੱਕਰੀ ਦੇ ਮੇਮਣੇ ਸੀਗੇ, ਉਹਨਾਂ ਦੇ ਨਾਲ ਹੀ ਉਹ ਖੇਡਦਾ, ਕਿਉਂਕਿ ਉਹਨਾਂ ਦਾ ਭਰਾ ਬਣ ਚੁੱਕਿਆ ਸੀਗਾ। ਤੇ ਉਹਦੀਆਂ ਆਦਤਾਂ, ਸ਼ੇਰ ਦੇ ਬੱਚੇ ਦੀਆਂ ਆਦਤਾਂ ਵੀ ਭੇਡ ਦੇ ਬੱਚੇ ਵਾਲੀਆਂ ਜਾਂ ਕਹਿ ਲਓ ਬੱਕਰੀ ਦੇ ਬੱਚਿਆਂ ਵਾਲੀਆਂ, ਮੇਮਣੇ ਵਾਲੀਆਂ ਆਦਤਾਂ ਬਣ ਗਈਆਂ। ਉਸੇ ਤਰ੍ਹਾਂ ਹੀ ਮਿਆਂ ਮਿਆਂ ਜਿਹਾ ਕਰਨ ਲੱਗ ਗਿਆ, ਉਸੇ ਤਰ੍ਹਾਂ ਟਪੂਸੀਆਂ ਮਾਰਨੀਆਂ, ਖੇਡਣਾ ਉਵੇਂ। ਤੇ ਉਹ ਉਹਨਾਂ ਦਾ ਮਾਂ, ਉਹਨਾਂ ਦੀਆਂ ਮਾਵਾਂ ਦਾ ਉਹ ਦੁੱਧ ਪੀਂਦਾ ਸੀਗਾ, ਭੇਡ ਤੇ ਬੱਕਰੀ ਦਾ। ਹੌਲੀ ਹੌਲੀ ਉਹ ਵੱਡਾ ਹੋ ਗਿਆ, ਪਰ ਸਰੀਰ ਉਹਦਾ ਜਿਹੜਾ ਸੀਗਾ ਉਹ ਤਾਂ ਸ਼ੇਰ ਵਾਲਾ ਸੀਗਾ। ਹੁਣ ਉਹ ਸ਼ਕਲ ਤੋਂ ਤਾਂ ਸ਼ੇਰ ਲੱਗਦਾ ਸੀਗਾ, ਪਰ ਉਹ ਮਾਨਸਿਕ ਤੌਰ ਦੇ ਉੱਤੇ, ਦਿਮਾਗੀ ਤੌਰ ਦੇ ਉੱਤੇ ਉਹ ਭੇਡ ਬਣ ਗਿਆ ਜਾਂ ਬੱਕਰੀ ਬਣ ਗਿਆ। ਤੇ ਦਿਮਾਗੀ ਤੌਰ ਤੇ ਉਹ ਇਸ ਤਰ੍ਹਾਂ ਦਾ ਜਦੋਂ ਬਣ ਗਿਆ ਤੇ ਉਸ ਤਰ੍ਹਾਂ ਦੀਆਂ ਆਦਤਾਂ ਗ੍ਰਹਿਣ ਕਰ ਲਈਆਂ ਤੇ ਉਸੇ ਤਰ੍ਹਾਂ ਉਹ ਫਿਰਦਾ ਰਹਿੰਦਾ, ਉਸ ਤਰ੍ਹਾਂ ਉਹ ਕਰਦਾ ਰਹਿੰਦਾ ਆਦਤਾਂ ਆਪਦੀਆਂ ਉਸੇ ਤਰ੍ਹਾਂ ਦੀਆਂ। ਤਾਂ ਇੱਕ ਦਿਨ ਕੀ ਹੋਇਆ, ਧੋਬੀ ਦੇ ਮਨ ਦੇ ਵਿੱਚ ਖਿਆਲ ਆਇਆ ਕਿ ਇਹ ਐਡਾ ਸਾਰਾ ਗਧਾ ਜਿਹਾ ਬਣ ਗਿਆ, ਕੀ ਹੈ, ਨਾ ਇਹ ਸ਼ੇਰ ਹੈ, ਨਾ ਇਹ ਬੱਕਰੀ ਹੈ, ਨਾ ਇਹ ਭੇਡ ਹੈ, ਇਹ ਬਣ ਕੀ ਗਿਆ? ਚਲੋ ਇਹ ਤੋਂ ਕੋਈ ਕੰਮ ਤਾਂ ਲਈਏ। ਉਹਨੇ ਸੋਚਿਆ ਵੀ ਖੋਤੇ ਦਾ ਕੰਮ ਲਿਆ ਕਰੀਏ ਇਹਦੇ ਤੋਂ। ਉਹਨੇ ਸ਼ੇਰ ਦੇ ਉਸ ਬੱਚੇ ਦਾ, ਜਿਹੜਾ ਵੱਡਾ ਹੋ ਚੁੱਕਿਆ ਸੀ, ਹੁਣ ਸ਼ੇਰ ਹੀ ਬਣ ਚੁੱਕਿਆ ਸੀ ਉਂਝ ਤਾਂ ਸਰੀਰਕ ਪੱਖੋਂ, ਉਹਦਾ ਕੰਨ ਫੜਿਆ ਕਰੇ ਤੇ ਆਪਣੇ ਜਿਹੜੇ ਸ਼ਹਿਰ ਦੇ ਮੈਲੇ ਕੱਪੜੇ ਹੁੰਦੇ ਸੀਗੇ, ਉਹਨਾਂ ਦੀ ਭਾਰੀ ਪੰਡ ਬੰਨ੍ਹ ਕੇ ਉਹਦੀ ਪਿੱਠ ਦੇ ਉੱਤੇ ਲੱਦ ਲਿਆ ਕਰੇ ਤੇ ਕੰਨ ਫੜ ਕੇ, ਜਿਵੇਂ ਬੱਕਰੀ ਦੇ ਮੇਮਣੇ ਦਾ ਕੰਨ ਫੜ ਕੇ ਆਪਾਂ ਲੈ ਜਾਂਦੇ ਹਾਂ, ਤੋਰ ਕੇ ਲੈ ਜਾਂਦੇ ਹਾਂ ਕਿਸੇ ਪਾਸੇ, ਉਸੇ ਤਰ੍ਹਾਂ ਉਹਨੂੰ ਤੋਰ ਕੇ ਲੈ ਜਾਣਾ ਦਰਿਆ ਦੇ ਉੱਤੇ, ਕੱਪੜੇ ਉਹਨੇ ਧੋਣੇ ਤੇ ਉਹ ਸ਼ੇਰ ਦੇ ਬੱਚ ਸ਼ੇਰ ਨੇ ਉੱਥੇ ਫਿਰਦੇ ਰਹਿਣਾ। ਤੇ ਜਦੋਂ ਉੱਥੇ ਬੈਠੇ ਰਹਿਣਾ, ਫਿਰਦੇ ਰਹਿਣਾ, ਉਹ ਆਪਦੇ ਕੱਪੜੇ ਧੋਂਦਾ ਰਹਿੰਦਾ, ਕੱਪੜੇ ਸੁੱਕਣੇ ਪਾਉਂਦਾ, ਸੁਕਾ ਕੇ ਉਹਦੇ ਉੱਤੇ ਲੱਦ ਕੇ ਫਿਰ ਉੱਥੇ ਘਰੇ ਲੈ ਆਉਂਦਾ। ਤੇ ਇਸ ਤਰ੍ਹਾਂ ਦਾ ਸਿਲਸਿਲਾ ਚੱਲਦਾ ਰਿਹਾ। ਤੇ ਇੱਕ ਦਿਨ ਕਹਿੰਦੇ ਧੋਬੀ ਸੀ ਜਿਹੜਾ, ਉਹ ਉੱਥੇ ਦਰਿਆ ਦੇ ਉੱਤੇ ਕੱਪੜੇ ਧੋ ਰਿਹਾ ਸੀ ਤੇ ਇਹ ਸ਼ੇਰ ਸੀ ਜਿਹੜਾ, ਜਿਹਦੀਆਂ ਆਦਤਾਂ, ਜਿਹਦੇ ਮਨ 'ਚ ਗੁਲਾਮੀ ਆ ਚੁੱਕੀ ਸੀ ਭੇਡ ਵਾਲੀ ਤੇ ਬੱਕਰੀ ਵਾਲੀ, ਉਹ ਉੱਥੇ ਬੈਠਾ ਸੀਗਾ ਧੋਬੀ ਦੇ ਨੇੜੇ ਹੀ। ਤੇ ਜਦੋਂ ਬੈਠਾ ਸੀ ਤਾਂ ਇੱਕ ਦਿਨ ਕੀ ਹੋਇਆ ਕਿ ਦਰਿਆ ਦੇ ਪਰਲੇ ਪਾਸਿਓਂ ਜੰਗਲ ਦੇ ਵਿੱਚੋਂ ਸ਼ੇਰ ਨੇ ਗਰਜ ਮਾਰੀ। ਜਦੋਂ ਸ਼ੇਰ ਨੇ ਸ਼ੇਰ ਗਰਜਿਆ ਜੰਗਲ ਦੇ ਵਿੱਚੋਂ, ਇਸ ਸ਼ੇਰ ਦੇ ਬੱਚੇ ਨੂੰ, ਇਸ ਸ਼ੇਰ ਨੂੰ ਜਿਹਦੀਆਂ ਆਦਤਾਂ ਹੁਣ ਭੇਡ ਵਰਗੀਆਂ ਸੀ, ਬੱਕਰੀ ਵਰਗੀਆਂ ਸੀ, ਇਹਨੂੰ ਜਦੋਂ ਗਰਜ ਸੁਣੀ ਤਾਂ ਉਹਦੇ ਅੰਦਰ ਵੀ ਕੁਛ ਐਂ ਕਰੰਟ ਜਾਂ ਜਿਵੇਂ ਬਿਜਲੀ ਦਾ ਕਰੰਟ ਲੱਗਿਆ ਹੁੰਦਾ ਕੋਈ, ਉਹਦੇ ਸਰੀਰ ਦੇ ਅੰਦਰ ਐਂ ਧੁੰਤਣੀ ਜੀ ਛਿੜੀ। ਤੇ ਦੂਜੀ ਵਾਰੀ ਫੇਰ ਜੰਗਲ 'ਚੋਂ ਜਦੋਂ ਆਵਾਜ਼ ਆਈ ਤਾਂ ਇਸ ਸ਼ੇਰ ਦੇ, ਬੱਬਰ ਸ਼ੇਰ ਦੇ ਬੱਚੇ ਦੇ ਵੀ, ਜਿਹੜਾ ਧੋਬੀ ਨੇ ਪਾਲਿਆ ਸੀ, ਇਹਦੇ ਸਰੀਰ ਦੇ ਵਾਲ ਖੜੇ ਹੋ ਗਏ, ਲੂੰ ਕੰਡੇ ਖੜੇ ਹੋ ਗਏ, ਵਾਲ ਐਂ ਖੜੇ ਕਰ ਲਏ। ਤੇ ਤੀਜੀ ਵਾਰੀ ਫੇਰ ਜੰਗਲ 'ਚੋਂ ਜਦੋਂ ਆਵਾਜ਼ ਆਈ ਤਾਂ ਇਹਨੂੰ ਫੇਰ ਕੁਛ ਹੋਇਆ, ਮਹਿਸੂਸ ਹੋਇਆ, ਤਾਂ ਇਹਨੇ ਵੀ ਫੇਰ ਉਸ ਸ਼ੇਰ ਦੀ ਆਵਾਜ਼ ਸੁਣ ਕੇ ਜੰਗਲ ਵਾਲੇ ਦੀ, ਇਧਰੋਂ ਜਦੋਂ ਇਹਨੇ ਵੀ ਗਰਜ ਮਾਰੀ ਨਾ, ਤੇ ਧੋਬੀ ਨੂੰ ਤਾਂ ਕੰਬਣੀਆਂ ਛਿੜ ਗਈਆਂ। ਪਤਾ ਲੱਗ ਗਿਆ ਵੀ ਇਹ ਤਾਂ ਗਧਾ ਨਹੀਂ ਹੈਗਾ, ਇਹ ਤਾਂ ਕੋਈ ਭੇਡ ਨਹੀਂ ਹੈ, ਇਹ ਤਾਂ ਆਪ ਸ਼ੇਰ ਹੈ। ਤੇ ਉਹ ਸਾਰਾ ਕੁਝ ਛੱਡ ਕੇ ਦੌੜ ਗਿਆ। ਤੇ ਜਦੋਂ ਉਹਨੇ ਗਰਜ ਮਾਰੀ, ਉਸੇ ਦਿਨ ਤੋਂ ਮਿੱਤਰੋ ਉਹਦੇ ਗੁਲਾਮੀ ਦੇ ਸੰਗਲ ਟੁੱਟ ਗਏ ਤੇ ਉਹ ਵੀ ਗਰਜ ਮਾਰਦਾ ਹੋਇਆ, ਗੁਰਰਾਉਂਦਾ ਹੋਇਆ ਜੰਗਲ ਦੇ ਵਿੱਚ ਜਾ ਵੜਿਆ ਤੇ ਆਪਦੇ ਭਾਈਚਾਰੇ ਨਾਲ ਰਲ ਗਿਆ ਤੇ ਉਹਨੂੰ ਪਤਾ ਲੱਗ ਗਿਆ ਕਿ ਮੈਂ ਵੀ ਸ਼ੇਰ ਹਾਂ। ਤੇ ਇਸ ਤਰ੍ਹਾਂ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੇ ਲੋਕ ਜਿਨ੍ਹਾਂ ਨੂੰ ਗੁਲਾਮੀ ਦੀ ਆਦਤ ਪਈ ਹੋਈ ਹੈ, ਗਰੀਬੀ ਦੇ ਵਿੱਚ ਰਹਿਣ ਦੀ, ਅਨਪੜ੍ਹਤਾ ਦੇ ਵਿੱਚ ਰਹਿਣ ਦੀ, ਜਾਂ ਫਿਰ ਲੀਡਰਾਂ ਦੇ ਝਾਂਸੇ ਦੇ ਵਿੱਚ ਆਉਣ ਦੀ, ਇਸ ਤਰ੍ਹਾਂ ਦੀਆਂ ਆਦਤਾਂ ਪਈਆਂ ਹੋਈਆਂ, ਤੇ ਜੇ ਉਹ ਕਿਤੇ ਸੁਣਨ, ਇਨਕਲਾਬੀ ਲੋਕਾਂ ਦੀ ਗਰਜ ਸੁਣਨ, ਉਹਨਾਂ ਦੇ ਭਾਸ਼ਣ ਸੁਣਨ, ਤੇ ਉਹਨਾਂ ਦੇ ਅੰਦਰ ਵੀ ਫਿਰ ਬੈਟਰੀ ਹੈ ਜਿਹੜੀ ਉਸੇ ਤਰ੍ਹਾਂ ਚਾਰਜ ਹੋ ਜਾਏਗੀ ਜਿਸ ਤਰ੍ਹਾਂ ਉਹ ਸ਼ੇਰ ਦੇ ਅੰਦਰ ਹੋਈ ਸੀ ਜਿਹਨੂੰ ਧੋਬੀ ਨੇ ਪਾਲਿਆ ਹੋਇਆ ਸੀ। ਇਹ ਵੀ ਫਿਰ ਜਦੋਂ ਇਕੱਠੇ ਹੋ ਕੇ ਬੜਕ ਮਾਰਨਗੇ, ਗਰਜ ਮਾਰਨਗੇ, ਤਾਂ ਫਿਰ ਇਹਨਾਂ ਨੂੰ ਗੁਲਾਮ ਬਣਾਉਣ ਵਾਲੇ ਜਿਹੜੇ ਲੋਕ ਹੈ ਉਹ ਫਿਰ ਇਹ ਛੱਡ ਕੇ ਇਹਨਾਂ ਨੂੰ ਭੱਜਣਗੇ ਤੇ ਇਹਨਾਂ ਦਾ ਰਾਹ ਵੀ ਖੁੱਲ੍ਹ ਜਾਏਗਾ ਆਜ਼ਾਦੀ ਵਾਲਾ ਉਸੇ ਦਿਨ ਹੀ। ਤੇ ਇਹ ਗੱਲ ਤੁਹਾਨੂੰ ਕਿਵੇਂ ਲੱਗੀ ਹੈ, ਇਹਦੇ ਉੱਤੇ ਚਰਚਾ ਕਰਿਓ, ਕਮੈਂਟ ਕਰਿਓ। ਇੱਕ ਪ੍ਰੇਰਕ ਪ੍ਰਸੰਗ ਸੀ, ਜੇ ਚੰਗਾ ਲੱਗਿਆ ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ YouTube ਦੇ ਉੱਤੇ Megh Raj Ralla channel ਹੈ ਜਿਹੜਾ, ਉਹਨੂੰ ਲਾਈਕ ਕਰਿਆ ਕਰੋ, ਮੇਰੀ ਇਹ ਬੇਨਤੀ ਹੈ, ਤੇ ਉਹਨੂੰ ਸਬਸਕ੍ਰਾਈਬ ਕਰ ਦਿਆ ਕਰੋ। ਮੈਨੂੰ ਆਪਦਾ ਦੋਸਤ ਬਣਾਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ।